ਇਹ ਜੀ ਅਸੀਂ 13 ਫਰਵਰੀ ਤੋਂ ਜਿਹੜਾ ਸਿੰਘੂ ਔਰ ਖਨੌਰੀ ਬਾਰਡਰ ਦੇ ਬਾਰਡਰਾਂ ਤੇ ਬੈਠੇ ਆ। ਇਹ ਜ਼ਾਲਮ ਸਰਕਾਰ ਨੇ ਸਾਡੇ ਅੱਗੇ ਪੱਥਰ ਦੀਆਂ ਜਿਹੜੀਆਂ ਕੰਧਾਂ ਕੱਢ ਕੇ ਤੇ ਸਾਨੂੰ ਜਿਹੜਾ ਦਿੱਲੀ ਜਾਣੋਂ ਰੋਕਤਾ। ਉਹਦੇ ਵਿਸ਼ੇ ਦੇ ਵਿੱਚ ਅਸੀਂ 10 ਮਹੀਨਿਆਂ ਤੋਂ ਉੱਪਰ ਹੋ ਗਏ ਸਾਨੂੰ ਸੰਘਰਸ਼ ਲੜਦਿਆਂ ਨੂੰ, ਤੇ ਜਦੋਂ ਕੋਈ ਵੀ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ ਤੇ ਸਾਡੇ ਜਿਹੜੇ ਲੀਡਰਾਂ ਨੇ ਇਹ ਫੈਸਲਾ ਲਿਆ ਕਿ ਆਪਾਂ ਨੂੰ ਹੁਣ ਇੱਥੇ ਜਿਹੜਾ ਮਰਨ ਵਰਤ ਸ਼ੁਰੂ ਕਰਨਾ ਪਊ। ਜੇ ਮਰਨ ਵਰਤ ਦੀ ਆਪਣੀ ਗੱਲ ਸੁਣ ਲੈਣਗੇ ਤਾਂ ਠੀਕ ਹੈ, ਨਹੀਂ ਉਦੋਂ ਬਾਅਦ 10 ਦਿਨਾਂ ਤੋਂ ਬਾਅਦ ਜਿਹੜੇ ਆਪਾਂ ਸਿੰਘੂ ਬਾਰਡਰ ਤੋਂ 101 ਮਰ ਜੀਵੜੇ ਜਿਹੜੇ, ਹਾਂ, ਤੇ ਉੱਥੇ ਜਿਹੜੇ ਜਥੇ ਆਪਾਂ ਜਿਹੜੇ ਉਹ ਭੇਜਾਂਗੇ। ਉਹਦੇ ਵਿਰੋਧ ਦੇ ਵਿੱਚ ਜਦੋਂ ਸਾਡੇ ਜਥੇ ਜਾਂਦੇ ਸੀ, ਉਹਨਾਂ ਦੇ ਉੱਤੇ ਵੀ ਜਿਹੜੇ ਅਥਰੂ ਗੈਸ ਦੀਆਂ ਗੋਲੀਆਂ, ਗੋਲੇ ਤੇ ਜਿਹੜਾ ਸਿੱਟੇ ਗਏ। ਤੇ ਸਾਡੇ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਜਿਹੜੇ 23 ਦਿਨ ਹੋ ਗਏ, ਸਾਡੀ ਜਿਹੜੀ ਸਰਕਾਰ ਨੇ ਕੋਈ ਵੀ ਗੱਲ ਨਹੀਂ ਸੁਣੀ। ਉਹਦੇ ਵਿਰੋਧ ਦੇ ਵਿੱਚ ਜਿਹੜਾ ਪਰਸੋਂ ਜਿਹੜੀ ਕਾਲ ਸਾਨੂੰ ਦਿੱਤੀ ਗਈ ਸੀ ਕਿ ਤੁਸੀਂ ਜਿਹੜਾ 3 ਘੰਟਿਆਂ ਵਾਸਤੇ ਜਿਹੜਾ ਰੇਲ ਦੀਆਂ ਪਟੜੀਆਂ ਤੇ ਜਾਮ ਲਾਉਣਾ, ਉਹ ਅੱਜ ਅਸੀਂ ਰੇਲ ਦੀਆਂ ਪਟੜੀਆਂ ਤੇ ਜਾਮ ਲਾਇਆ ਜੀ। ਜੇ ਸਰਕਾਰ ਸਾਡੀ ਅੱਗੋਂ ਗੱਲ ਨਹੀਂ ਸੁਣਦੀ ਤਾਂ ਫਿਰ ਪੱਕੇ ਤੌਰ ਤੇ ਜਿਵੇਂ ਅਸੀਂ ਦਿੱਲੀ ਜਾਣ ਵੇਲੇ ਇਹ ਪਟੜੀਆਂ ਬੰਦ ਕੀਤੀਆਂ ਸੀ 3-3 ਮਹੀਨੇ, ਔਰ ਇਸ ਤਰ੍ਹਾਂ ਅਸੀਂ ਲੋਕਾਂ ਦੇ ਵਿੱਚ ਗੱਲ ਆਪਦੀ ਸਾਡੀ ਗਈ ਵੀ ਹੈ ਆਲ ਵਰਲਡ ਵਿੱਚ, ਇਕੱਠੇ ਹੋ ਕੇ ਜਿਹੜਾ ਪੱਕਾ ਜਾਮ ਲਾਵਾਂਗੇ, ਲਾ ਕੇ ਫਿਰ ਇਸ ਸਰਕਾਰ ਨੂੰ ਦੱਸਾਂਗੇ ਵੀ ਜੇ ਤੁਸੀਂ ਨਹੀਂ ਨੀਂਦੋਂ ਜਾਗਦੇ ਤੇ ਫਿਰ ਸਾਨੂੰ ਜਗਾਉਣਾ ਆਉਂਦਾ। ਪਰ ਸਾਡੇ ਜਗਜੀਤ ਸਿੰਘ ਡੱਲੇਵਾਲ ਸਰਦਾਰ ਜੀ ਨੇ 23 ਦਿਨ ਹੋ ਗਏ ਮਰਨ ਵਰਤ ਤੇ ਬਹਿ ਕੇ ਇਹ ਦੁਨੀਆ ਨੂੰ ਹਲੂਣਾ ਤਾਂ ਮਾਰਤਾ। ਔਰ ਅੱਗੇ ਅਸੀਂ ਲੋਕਾਂ ਦੇ ਅਪੀਲ ਕਰਦੇ ਭਰਾਵਾਂ ਦੇ ਅੱਗੇ ਵੀ ਤਗੜੇ ਹੋ ਕੇ ਆ ਜਾਓ। ਇੱਕ ਆਪਣੇ ਵਾਸਤੇ ਕੈਂਸਰ ਦੇ ਪੀੜਤ ਆ ਸਰਦਾਰ ਜੀ ਜਗਜੀਤ ਡੱਲੇਵਾਲ ਸਾਹਿਬ, ਔਰ 72 ਸਾਲਾਂ ਦੇ ਉਹਨਾਂ ਦੀ ਉਮਰ ਹੋ ਚੁੱਕੀ ਹੈ। ਯਾਰ 23 ਦਿਨਾਂ ਤੋਂ ਖਾਣਾ ਛੱਡੀ ਬੈਠਾ ਐਮਐਸਪੀ ਦੀ ਗਾਰੰਟੀ ਵਾਸਤੇ। ਜੋ ਮੰਨੀਆਂ ਹੋਈਆਂ ਮੰਗਾਂ ਸੀ ਉਹੀ ਅਸੀਂ ਲਾਗੂ ਕਰਾਉਣੇ ਆ, ਕੋਈ ਨਵਾਂ ਤਾਂ ਨਹੀਂ ਮੰਗ ਰਹੇ। ਪਰ ਉਹ ਤੋਂ ਵੀ ਸਰਕਾਰ ਪਤਾ ਨਹੀਂ ਕਿਉਂ ਭੱਜ ਰਹੀ ਹੈ। ਇਹ ਜਿਹੜੀ ਸਰਕਾਰ ਹੈ ਇਹ ਆਮ ਲੋਕਾਂ ਦੀ ਸਰਕਾਰ ਨਹੀਂ, ਕੁਝ ਘਰਾਣਿਆਂ ਦੀ ਸਰਕਾਰ ਬਣ ਕੇ ਰਹਿ ਗਈ। ਇਹ ਮੋਦੀ ਸਰਕਾਰ ਹੈ ਜਿਹੜੀ ਬਹੁਤ ਮਤਲਬ ਜਿਹੜੀ ਹੈ ਕਿਸਾਨੀ ਦੇ ਨਾਲ ਐਡਾ ਵੱਡਾ ਧੱਕਾ, ਇਹ ਤਾਂ ਮਤਲਬ ਜ਼ਾਲਮਾਂ ਤੋਂ ਵੀ ਵੱਧ ਕੰਮ ਹੋ ਗਿਆ। ਸਾਨੂੰ ਆਪਦੇ ਨਾਗਰਿਕ ਹੀ ਨਹੀਂ ਸਮਝ ਰਹੀ ਇਹ ਸਰਕਾਰ।
04627 जो आने वाली थी फाजिलका, वो गुरुवर साहब खड़ी है किसान आंदोलन के कारण। 04551 जो अबोहर साइड से आती है वो खींवकरा से वापस चली जाएगी। यहाँ हम जैसे फाजिलका में धरना है तो गाड़ी को नहीं ले सकते ना, उधर तो क्लियर है, लेकिन यहाँ किसानों का क्या पता जब गाड़ी आए कुछ अप्रिय घटना हो जाए। जो 04627 आती है वो 06988 बन के जाती है, एक जो अपनी आती है 04551, वो 04552 बन के जाती है। दूसरी का बाकी गाड़ियाँ तो लेट आएगी, जैसे 14602 मेल एक्सप्रेस जो आती है गंगानगर से, वो लेट आएगी 3 बजे के बाद। दूसरी है 06993 जो कोटकपूरा से आती है 2:45 में, वो भी लेट आएगी।
ਇਹ ਜਿਵੇਂ ਦੋਵਾਂ ਫੋਰਮਾਂ ਵੱਲੋਂ, ਜਿਵੇਂ ਇਹਨਾਂ ਪਹਿਲਾਂ ਦੱਸ ਦਿੱਤਾ, 13 ਫਰਵਰੀ ਤੋਂ ਅਸੀਂ ਉੱਥੇ ਬੈਠੇ ਹਾਂ। ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇਖੋ, ਅੱਜ ਇਹ 3 ਘੰਟਿਆਂ ਵਾਸਤੇ ਜਿਹੜਾ ਚੱਕਾ ਜਾਮ ਦੋਵਾਂ ਫੋਰਮਾਂ ਵੱਲੋਂ ਐਲਾਨ ਕੀਤਾ ਗਿਆ ਸੀ ਪੂਰੇ ਪੰਜਾਬ ਭਰ ਵਿੱਚ ਤੇ ਹੋਰ ਅਦਰ ਸਟੇਟਾਂ ਵਿੱਚ ਵੀ ਜਿਹੜਾ ਉਹ ਚੱਕਾ ਜਾਮ ਕੀਤਾ ਗਿਆ। ਜੇ ਸਰਕਾਰ ਦੇ ਕੰਨ ਤੇ ਅਜੇ ਵੀ ਜੂੰ ਨਹੀਂ ਸਰਕਦੀ, ਤਾਂ ਜਿਸ ਤਰ੍ਹਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਇੱਥੇ ਮੀਡੀਆ ਦੇ ਚੈਨਲ ਰਾਹੀਂ ਕਿ ਹੋ ਸਕਦਾ ਹੈ ਆਉਣ ਵਾਲੀ ਜਿਹੜੀ ਮੀਟਿੰਗ ਸਾਡੇ ਆਗੂਆਂ ਦੀ ਹੋਵੇਗੀ, ਜਿਹੜੀ ਕਾਨਫਰੰਸ ਹੋਵੇਗੀ, ਉਹਦੇ ਵਿੱਚ ਵੱਡਾ ਤਿੱਖਾ ਐਕਸ਼ਨ ਕੋਈ ਲਿਆ ਜਾਊ। ਰੇਲਾਂ ਜਿਹੜੀਆਂ ਅੱਜ 3 ਘੰਟੇ, ਇਹ ਸਦਾ ਵਾਸਤੇ 3 ਮਹੀਨੇ ਜਾਂ 4 ਮਹੀਨਿਆਂ ਵਾਸਤੇ ਵੀ ਬੰਦ ਕੀਤੀਆਂ ਜਾ ਸਕਦੀਆਂ, ਕਿਉਂਕਿ ਸੈਂਟਰ ਸਰਕਾਰ ਨੂੰ ਇੱਥੋਂ ਇੱਕ ਅੱਜ ਚੇਤਾਵਨੀ ਮਿਲ ਜੂਗੀ ਕਿ 3 ਘੰਟੇ ਰੇਲਾਂ ਬੰਦ ਕੀਤੀਆਂ। ਜੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਾ ਮੰਨੀ ਗਈ, ਆਪਣੀ ਹੱਕੀ ਤੇ ਜਾਇਜ਼ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਸਰਵਣ ਸਿੰਘ ਪੰਧੇਰ ਸਾਡੇ ਬੁੱਧੀਜੀਵ ਆਗੂ ਜਿਹੜੇ ਲੀਡ ਕਰ ਰਹੇ ਨੇ, ਇਹ ਆਗੂ 4-5 ਸਾਰੇ ਜਥੇਬੰਦੀਆਂ ਜਿੰਨੀਆਂ ਉੱਥੇ ਬੈਠੀਆਂ ਸਾਰੀਆਂ ਸਤਿਕਾਰਯੋਗ ਆ। ਸੋ ਅਸੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਇਹ ਆਪਣੇ ਹੱਕਾਂ ਵਾਸਤੇ ਲੜਾਈ ਪੂਰੇ ਵਰਗ ਵਾਸਤੇ, ਇਕੱਲੇ ਕਿਸਾਨ ਦੀ ਲੜਾਈ ਨਹੀਂ, ਮਜ਼ਦੂਰ ਦੀ ਕਿਸੇ ਵੀ ਕਿਤੇ ਨਾਲ ਕੋਈ ਸੰਬੰਧਿਤ ਹੈ, ਸਾਰਿਆਂ ਦੀ ਲੜਾਈ। ਐਮਐਸਪੀ ਦਾ ਕਾਨੂੰਨ ਜੇ ਬਣਦਾ ਤਾਂ ਸਾਰੇ ਦੇਸ਼ ਦਾ ਭਲਾ ਹੋਊਗਾ, ਸਾਰਿਆਂ ਨੂੰ ਇਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ। ਦੇਖੋ, ਇਹ ਦੋਵਾਂ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, BKU Khosa, BKU Sidhupur ਤੇ ਹੋਰ ਜਿਹੜੀਆਂ ਜਥੇਬੰਦੀਆਂ ਲਗਭਗ 250-300 ਦੇ ਕਰੀਬ ਜਿਹੜੇ ਕਿਸਾਨ ਮਜ਼ਦੂਰ, ਸਾਡੀਆਂ ਭੈਣਾਂ ਮਾਤਾਵਾਂ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀਆਂ, 5-10 ਮਿੰਟਾਂ ਤੱਕ ਪਹੁੰਚ ਜਾਣਗੇ ਕਾਫਲੇ। ਸੋ ਅਲੱਗ-ਅਲੱਗ ਪਿੰਡਾਂ ਪੂਰੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਪਿੰਡ 70-80 ਪਲੱਸ ਪਿੰਡ ਜਿਹੜੇ ਜਥੇਬੰਦੀਆਂ ਦੇ ਨਾਲ ਅਟੈਚ ਨੇ, ਉਹ ਇੱਥੇ ਸ਼ਮੂਲੀਅਤ ਕਰ ਚੁੱਕੇ ਨੇ। ਤੇ ਹੋਰ ਜਿਹੜੇ ਅਸੀਂ ਜਥੇਬੰਦੀਆਂ ਦੇ ਵਿੱਚ ਵਾਧਾ ਲੋਕਾਂ ਨੂੰ ਮੈਸੇਜ ਲਾ ਰਹੇ ਹਾਂ, ਲੋਕਾਂ ਦੇ ਕੰਨਾਂ ਤੱਕ ਗੱਲ ਪਹੁੰਚਾ ਰਹੇ ਹਾਂ, ਘਰ ਘਰ ਗੱਲ ਪਹੁੰਚਾ ਰਹੇ ਹਾਂ ਕਿ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ, ਸਾਰਿਆਂ ਨੂੰ ਇਹਦੇ ਵਿੱਚ ਸਹਿਯੋਗ ਕਰਨਾ ਚਾਹੀਦਾ।